ਬੜੀ ਖੁਸ਼ੀ ਵਾਲੀ ਗੱਲ ਹੈ। ਸਭ ਤੋਂ ਪਹਿਲਾਂ ਤੇ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਗੁਰਪੁਰਬ ਹੈ, ਉਹਨਾਂ ਦਾ ਪ੍ਰਕਾਸ਼ ਉਤਸਵ ਹੈ, ਉਹੀ ਇੱਕ ਬੜੀ ਵੱਡੀ ਖੁਸ਼ੀ ਦੀ ਗੱਲ ਹੈ। ਔਰ ਅੰਮ੍ਰਿਤਸਰ ਸ਼ਹਿਰ ਦੇ ਬਾਨੀ ਹੋਣ ਦੇ ਨਾਤੇ ਸਾਨੂੰ ਹੋਰ ਵੀ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਅਸੀਂ ਜੋ ਸ਼ਹਿਰ ਦੇ ਜੋ ਨਿਰਮਾਤਾ ਸੀਗੇ ਉਹਨਾਂ ਦਾ ਜਿਹੜਾ ਅਸੀਂ ਪ੍ਰਕਾਸ਼ ਉਤਸਵ ਜਿਹੜਾ ਉਹ ਮਨਾ ਰਹੇ ਹਾਂ। ਔਰ ਉਸ ਤੋਂ ਵੱਡੀ ਖੁਸ਼ੀ ਹੈ ਕਿ ਸਾਡੇ ਯੂਨੀਵਰਸਿਟੀ ਕੈਂਪਸ ਦੇ ਵਿੱਚੋਂ ਇਹ ਸਾਰਾ ਕੁਝ ਜਿਹੜਾ ਫੁੱਲਾਂ ਦੀ ਵਰਖਾ ਜਿਹੜਾ ਪਰਿਵਾਰ ਚੰਬੇ ਤੋਂ ਆ ਕੇ ਹਰ ਸਾਲ ਸੇਵਾ ਕਰਦਾ ਹੈ, ਉਹਨਾਂ ਨੇ ਇੱਥੋਂ ਸ਼ੁਰੂਆਤ ਕੀਤੀ ਹੈ। ਫੁੱਲਾਂ ਦੇ ਬੈਗ ਉਹਨਾਂ ਨੇ ਇੱਥੇ ਰੱਖੇ ਹੋਏ ਨੇ ਔਰ ਇੱਕ ਇੱਕ ਕਰਕੇ ਜਿਹੜਾ ਉਹ ਸ਼ਹਿਰ ਦੇ ਉੱਪਰ ਫੁੱਲਾਂ ਦੀ ਵਰਖਾ ਕਰਨ ਜਾ ਰਹੇ ਨੇ।
ਅੱਛਾ, ਇਸ ਦਿਨ ਦਾ ਇੰਤਜ਼ਾਰ ਬੇਸਬਰੀ ਨਾਲ ਸਭ ਨੂੰ ਰਹਿੰਦਾ ਕਿ ਕਦੋਂ ਇਹ ਦਿਨ ਆਏਗਾ, ਕਦੋਂ ਅਸੀਂ ਗੁਰੂ ਦੇ ਚਰਨਾਂ ਵਿੱਚ ਜਾ ਕੇ ਸੇਵਾ ਨਿਭਾ ਸਕਾਂਗੇ, ਜਿਹੜੀ ਜਿਹੜੀ ਸੇਵਾ ਰੱਖੀਆਂ ਹੋਈਆਂ ਲੋਕਾਂ ਨੇ ਆਪਣੇ ਮਨ ਵਿੱਚ।
ਜਿਵੇਂ ਮੈਂ ਦੱਸਿਆ, ਇੱਕ ਹੁੰਦਾ ਮੇਲਾ ਤਿਉਹਾਰ ਹੁੰਦਾ, ਇੱਕ ਹੁੰਦਾ ਕਿ ਸਾਡੇ ਸ਼ਹਿਰ ਦਾ ਜਿਹੜਾ ਜਨਮਦਾਤਾ ਸੀਗਾ, ਅਸੀਂ ਉਹਦੇ ਸੰਬੰਧ ਵਿੱਚ ਕੁਛ ਮਨਾ ਰਹੇ ਹਾਂ।
ਜੀ ਜੀ।
ਸੋ ਇੱਕ ਤਿਉਹਾਰ ਬਣ ਗਿਆ ਹੋਇਆ ਕਿ ਹਰ ਸਾਲ ਗੁਰੂ ਰਾਮਦਾਸ ਜੀ ਦਾ ਜਿਹੜਾ ਗੁਰਪੁਰਬ ਹੈ ਉਹਦੀ ਇੰਤਜ਼ਾਰ ਰਹਿੰਦੀ ਹੈ ਕਿ ਲੋਕ ਜਿਹੜੇ ਨੇ ਉਹ ਸੇਵਾ ਕਰਨਗੇ ਜਾਂ ਉਹ ਨਗਰ ਕੀਰਤਨ ਦੇ ਰੂਪ ਵਿੱਚ ਜਾ ਕੇ ਨਤਮਸਤਕ ਹੁੰਦੇ ਨੇ ਸ੍ਰੀ ਦਰਬਾਰ ਸਾਹਿਬ, ਔਰ ਹੋਰ ਸਾਰੀਆਂ ਬੜੀਆਂ ਸੇਵਾਵਾਂ ਇਹਦੇ ਨਾਲ ਜੁੜੀਆਂ ਹੋਈਆਂ ਨੇ। ਔਰ ਇੱਕ ਦੀਵਾਲੀ ਵਿਸਾਖੀ ਵਾਂਗੂ ਸਾਨੂੰ ਤਾਂ ਇੱਕ ਤਿਉਹਾਰ ਹੀ ਨਜ਼ਰ ਆਉਂਦਾ ਕਿ ਅੰਮ੍ਰਿਤਸਰ ਸ਼ਹਿਰ ਵਿੱਚ ਰਹਿੰਦਿਆਂ ਹੋਇਆਂ ਕਿ ਸਾਨੂੰ ਇੰਤਜ਼ਾਰ ਰਹਿੰਦਾ ਕਿ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਜਿਹੜਾ ਆਉਣ ਵਾਲਾ ਹੈ।
ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਦਿਨ ਨੂੰ ਸਮਰਪਿਤ ਬਹੁਤ ਸਾਰੀਆਂ ਸੰਗਤਾਂ, ਜਿੱਥੇ ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਜਾਂ ਦੇਸਾਂ ਵਿਦੇਸ਼ਾਂ ਦੀਆਂ ਸੰਗਤਾਂ ਇਸ ਦਿਨ ਨੂੰ ਤਰਸਦੀਆਂ ਨੇ ਵੀ ਅਸੀਂ ਜਾ ਕੇ ਉੱਥੇ ਨਮਸਕਾਰ ਕਰੀਏ, ਦਰਸ਼ਨ ਮੇਲੇ ਕਰੀਏ। ਪਰ ਕੁਝ ਸੰਗਤਾਂ ਨੂੰ ਅਜਿਹਾ ਵੀ ਸੁਭਾਗ ਪੈਦਾ ਹੁੰਦਾ, ਉਹ ਆ ਕੇ ਇਸ ਦਿਨ 'ਤੇ ਆਪਣੀਆਂ ਆਪਣੀਆਂ ਵਿੱਤ ਦੇ ਮੁਤਾਬਕ ਸੇਵਾਵਾਂ ਕਰਦੀਆਂ ਨੇ। ਕੋਈ ਲੰਗਰਾਂ 'ਚ ਕਰਦੀ ਆ, ਕੋਈ ਫੁੱਲਾਂ ਦੀ ਕਰਦੀ ਆ, ਕੋਈ ਲਾਈਟ ਡੈਕੋਰੇਸ਼ਨ ਦੀ ਕਰਦੀ ਆ। ਜਿਵੇਂ ਹੋਟਲ ਐਸੋਸੀਏਸ਼ਨ ਵਾਲੇ ਮੇਰੇ ਵੀਰ ਨੇ, ਉਹ ਕਮਰੇ ਫ੍ਰੀ ਦਿੰਦੇ ਨੇ 2 ਦਿਨ ਲਈ। ਸੋ ਐਸੇ ਲੜੀ ਤਹਿਤ ਇੱਕ ਇਹ ਚੰਬੇ ਦਾ ਪਰਿਵਾਰ ਆ, ਮੇਰਾ ਵੀਰ ਸਰਦਾਰ ਕੁਲਜੀਤ ਸਿੰਘ, ਇਹਨਾਂ ਵੱਲੋਂ ਪਿਛਲੇ 2 ਸਾਲਾਂ ਤੋਂ ਫੁੱਲਾਂ ਦੀ ਵਰਖਾ ਹੈਲੀਕਾਪਟਰ ਦੇ ਜਹਾਜ਼ ਰਾਹੀਂ ਕੀਤੀ ਜਾਂਦੀ ਆ। ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਸਾਹਿਬ ਸ੍ਰੀ ਗੁਰੂ ਰਾਮਦਾਸ ਇਸ ਪਰਿਵਾਰ ਤੇ ਐਦਾਂ ਹੀ ਮਿਹਰ ਬਣਾ ਕੇ ਰੱਖੇ ਤੇ ਪੂਰੇ ਪਰਿਵਾਰ 'ਚ ਖੁਸ਼ੀਆਂ ਲੈ ਕੇ ਆਵੇ। ਕੱਲ੍ਹ ਇਹਨਾਂ ਨੇ ਨਗਰ ਕੀਰਤਨ ਤੇ ਇਹ ਜਹਾਜ਼ ਰਾਹੀਂ ਫੁੱਲਾਂ ਦੀ ਵਰਖਾ ਕਰਨੀ ਸੀਗੀ, ਪਰ ਮੌਸਮ ਦੀ ਖਰਾਬੀ ਹੋਣ ਕਰਕੇ ਕੱਲ੍ਹ ਇਹ ਕੰਮ ਕੈਂਸਲ ਕਰਨਾ ਪਿਆ। ਅੱਜ ਸਾਹਿਬ ਸ੍ਰੀ ਗੁਰੂ ਰਾਮਦਾਸ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਸਮਰਪਿਤ ਹੋ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਿੰਨੀਆਂ ਪਰਿਕਰਮਾ ਨੇ ਉਹਦੇ 'ਚ ਇਹ ਫੁੱਲਾਂ ਦੀ ਵਰਖਾ ਕਰ ਰਹੇ ਨੇ।
ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਪੂਰੇ ਪਰਿਵਾਰ ਦਾ, ਪੂਰੀ ਫੈਮਿਲੀ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਰਿਆਦਾ ਦਾ ਧਿਆਨ ਰੱਖਣ ਵਾਸਤੇ ਕਿਸ ਤਰੀਕੇ ਨਾਲ ਇਹਨਾਂ ਨੂੰ ਦੱਸਿਆ ਗਿਆ?
ਹਾਂ, ਬਕਾਇਦਾ ਮਰਿਆਦਾ ਦਾ ਪੂਰਾ ਧਿਆਨ ਰੱਖਣ ਵਾਸਤੇ ਕਿਹਾ ਗਿਆ ਹੈਗਾ। ਪਹਿਲੇ ਗੇੜੇ 'ਚ ਮੈਂ ਖੁਦ ਆਪ ਗਿਆ ਇਹਨਾਂ ਦੇ ਨਾਲ, ਪੂਰਾ ਉਹਨਾਂ ਨੂੰ ਦੱਸਿਆ ਵੀ ਕਿੱਥੇ ਕਿੱਥੇ Helicopter ਦਾ ਜਿਹੜਾ ਰੂਟ ਆ, ਕਿੱਥੇ ਤੱਕ ਲੈ ਕੇ ਜਾਣਾ। ਬਕਾਇਦਾ ਇਹਨਾਂ ਦੇ ਸਿਰ ਢੱਕੇ ਵੇ ਨੇ, ਪੈਰ ਨੰਗੇ ਨੇ, ਕੋਈ ਵੀ ਜੋੜਾ ਨਹੀਂ ਪਾਇਆ ਹੋਇਆ ਤੇ ਗੁਰੂ ਮਹਾਰਾਜ ਦੀ ਕਿਰਪਾ ਪੂਰਾ ਇਹਨਾਂ ਨੂੰ ਵੀ ਪੂਰੀ ਸਿੱਖ ਪਰਿਵਾਰ ਨਾਲ ਸੰਬੰਧਿਤ ਨੇ, ਇਦਾਂ ਦੀ ਕੋਈ ਗੱਲ ਨਹੀਂ। ਪੂਰਾ ਇਹ ਵੀ ਧਿਆਨ ਰੱਖ ਰਹੇ ਨੇ ਤੇ ਅਸੀਂ ਵੀ ਇਹਨਾਂ ਨੂੰ ਗਾਈਡ ਕਰ ਰਹੇ ਹਾਂ ਜੀ ਨਾਲੋਂ ਨਾਲ।
बहुत अच्छा लगता है, हाँ जी। ये जीजा जी हैं हमारे। बहुत अच्छा करते हैं ये हर साल। इस बार हमें भी सेवा का मौका मिला है।
जी जी क्या किया है, क्या क्या करते हैं?
हाँ जी। ये सेवा में बहुत आगे हैं, बहुत अच्छे हैं मतलब।
आज क्या किया गया खास? फूलों की बरखा?
ਫੁੱਲਾਂ ਦੀ ਬਰਖਾ, बिल्कुल। वो तो शुरू हो गई, हाँ जी, हरमंदर साहब।
कहाँ पे?
हाँ जी।
अच्छा, गुरु रामदास जी का आज दिन है।
हाँ जी।
कितना इंतजार रहता है उस दिन का?
बहुत ज़्यादा।
बहुत ज़्यादा रहता है।
हाँ जी।